ਹਾਂਜੀ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel Desi Tadka 04 ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਬਣਾਵਾਂਗੇ ਜੀ ਭੇਅ ਦੀ ਸਬਜ਼ੀ। ਭੇਅ ਯਾਨੀ ਕਿ ਕਮਲ ਕੱਕੜੀ, ਜਿਹੜਾ ਕਮਲ ਦਾ ਫੁੱਲ ਹੁੰਦਾ, ਉਹਦੇ ਨੀਚੇ ਦੀ ਜਿਹੜੀ ਜੜ ਹੁੰਦੀ ਆ, ਉਹ ਪਾਈਪ ਟਾਈਪ ਹੁੰਦੀ ਆ, ਤੇ ਆਪਾਂ ਉਹਨਾਂ ਨੂੰ ਅੱਜ ਉਹਦੀ ਆਪਾਂ ਬਣਾਵਾਂਗੇ ਅੱਜ ਸਬਜ਼ੀ। ਜੇ ਤੁਸੀਂ ਸਾਡਾ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਣਾ ਟਾਰਗੇਟ ਤੋਂ ਥੋੜ੍ਹਾ ਹੀ ਰਹਿੰਦਾ, ਤਾਂ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਹਾਂਜੀ ਜੀ, ਆ ਤੁਸੀਂ ਦੇਖ ਹੀ ਸਕਦੇ ਆ, ਇਹ ਆਪਣੇ ਭੇਅ ਆ, ਇਹਨੂੰ punjabi ਦੇ ਵਿੱਚ ਭੇਅ ਕਹਿੰਦੇ ਆ, ਤੇ ਮੈਂ ਸ਼ਾਇਦ ਗਲਤ ਨਾ ਹੋਵਾਂ ਤਾਂ ਇਹਨੂੰ ਹਿੰਦੀ ਦੇ ਵਿੱਚ ਕਮਲ ਕੱਕੜੀ ਕਹਿੰਦੇ ਆ। ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ 'ਚ ਇਹਨੂੰ ਕੀ ਕਹਿੰਦੇ ਆ। ਜੀ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਭੇਅ ਨੂੰ। ਜਿਸ ਤਰ੍ਹਾਂ ਆਪਣੇ ਕੋਲ ਆ ਭੇਅ ਦੀ ਇੱਕ ਪਾਈਪ ਆ, ਇਹਨੂੰ ਇਸੇ ਤਰੀਕੇ ਆਪਾਂ ਭੇਅ ਨੂੰ ਲੈਣਾ, ਇਹਨੂੰ ਦੋਨਾਂ ਸਾਈਡਾਂ ਤੋਂ ਕੱਟਣਾ, ਤੇ ਇਹਨੂੰ ਜਿਸ ਤਰ੍ਹਾਂ ਆਪਾਂ ਤੋਰੀ ਨੂੰ ਛਿਲਦੇ ਹੁੰਦੇ ਆ, ਹਲਕਾ ਹਲਕਾ ਇਸੇ ਤਰੀਕੇ ਛਿੱਲੀ ਜਾਣਾ। ਆ ਦੇਖੋ, ਉੱਪਰੋਂ ਕਾਲਾ ਪਾਣਾ ਜਿਹੜਾ ਇਹ ਸਾਰਾ ਲਹਿੰਦਾ ਜਾਊਗਾ। ਇਸੇ ਤਰੀਕੇ ਨੂੰ ਸਾਰਿਆਂ ਨੂੰ ਛਿੱਲ ਲੈਣਾ, ਮਾੜਾ ਮਾੜਾ ਲਾਹ ਲੈਣਾ ਉੱਪਰੋਂ ਛਿਲਕ। ਇਹ ਥੋੜ੍ਹਾ ਜਿਹਾ ਹਾਰਡ ਹੁੰਦਾ। ਇਹ ਜਿਹੜਾ ਆਪਣਾ ਕਮਲ ਦਾ ਫੁੱਲ ਹੁੰਦਾ, ਕਮਲ ਦੇ ਫੁੱਲ ਦੇ ਨੀਚੇ ਹੁੰਦਾ, ਉੱਪਰ ਕਮਲ ਦਾ ਫੁੱਲ ਹੁੰਦਾ, ਨੀਚੇ ਪਾਣੀ ਦੇ ਵਿੱਚ। ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿਹਨੇ ਕਿਹਨੇ ਖਾਧਾ ਤੇ ਕਿਹਨੂੰ ਕਿਹਨੂੰ ਇਹਦਾ ਪਤਾ ਸੀਗਾ। ਜਿਹਨੂੰ ਜਿਹਨੂੰ ਪਤਾ ਜ਼ਰੂਰ ਦੱਸਿਓ। ਆਲਮੋਸਟ ਪੰਜਾਬ ਦੇ ਵਿੱਚ ਤਾਂ ਤਕਰੀਬਨ ਸਭ ਨੇ ਇਹਦੀ ਸਬਜ਼ੀ ਖਾਧੀ ਹੋਊਗੀ। ਇਸੇ ਤਰੀਕੇ ਆਪਾਂ ਇਹਨਾਂ ਨੂੰ ਕੱਢ ਲੈਣਾ। ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਕੱਟ ਆਪਣਾ ਸਾਰਿਆਂ ਨੂੰ ਸਾਫ਼ ਕਰਨ ਤੋਂ ਬਾਅਦ 'ਚ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾ ਲਓ, ਤਾਂ ਕਿ ਆਉਣ ਵਾਲੀਆਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਤੁਹਾਨੂੰ ਮਿਲਦੀਆਂ ਰਹਿਣ। ਤੇ ਮੈਂ ਉਨੀ ਦੇਰ ਇਹਨਾਂ ਨੂੰ ਛਿੱਲ ਲੈਣਾ। ਮੈਂ ਆਪਣਾ ਕੰਮ ਕਰਦਾ, ਤੁਸੀਂ ਆਪਣਾ ਕਰੋ। ਲਓ ਜੀ, ਇਹਨੂੰ ਆਪਾਂ ਸਾਈਡ ਟੋਕਰੀ 'ਤੇ ਰੱਖੀ ਜਾਣਾ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ, ਆਪਾਂ ਆਪਣੇ ਜਿਹੜੇ ਭੇਅ ਆ ਸਾਰਿਆਂ ਨੂੰ ਛਿੱਲ ਲਿਆ। ਆ ਦੇਖੋ, ਇਸ ਤਰ੍ਹਾਂ ਛਿੱਲ ਲਊਗੀ ਉੱਪਰੋਂ, ਤੇ ਇਹ ਥੋੜ੍ਹੀ ਜਿਹੀ ਪੱਕੀ ਛਿੱਲਕ ਹੁੰਦੀ ਆ। ਇਹਨਾਂ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਤੋਰੀਆਂ ਤੋਂ ਉੱਪਰ ਖੁਰਚ ਕੇ ਲਾਹੁੰਦੇ ਆ, ਇਸੇ ਤਰੀਕੇ ਆਪਾਂ ਸਾਰਿਆਂ ਨੂੰ ਲਾਹ ਲਿਆ। ਹੁਣ ਇਹਨਾਂ ਨੂੰ ਧੋਵਾਂਗੇ ਆਪਾਂ ਬਾਅਦ 'ਚ, ਕਿਉਂਕਿ ਬਰੀਕ ਬਰੀਕ ਕੱਟ ਲਈਏ ਇਹਨਾਂ ਨੂੰ। ਜ਼ਿਆਦਾ ਮੋਟੇ ਪੀਸ ਵੀ ਨਹੀਂ ਤੁਸੀਂ ਕੱਟਣੇਗੇ, ਕਿਉਂਕਿ ਇਹ ਪਾਣੀ ਦੇ ਵਿੱਚ ਹੁੰਦੇ ਆ, ਇਸ ਕਰਕੇ ਇਹਨਾਂ ਦੇ ਵਿੱਚ ਰੇਤਾ ਰਹਿ ਸਕਦੀ ਹੈ। ਇਸ ਕਰਕੇ ਇਸੇ ਤਰੀਕੇ ਆ ਦੇਖੋ ਛੋਟੇ ਛੋਟੇ ਪੀਸ ਕੱਟਣੇ ਆ। ਇੱਦੋਂ ਵੀ ਚਾਹੋ ਤਾਂ ਤੁਸੀਂ ਬਰੀਕ ਕਰ ਸਕਦੇ ਆ। ਤੇ ਫਿਰ ਆਪਾਂ ਇਹਨੂੰ ਕੁੱਕਰ 'ਚ ਪਾ ਕੇ ਸੀਟੀਆਂ ਦਵਾਉਣੀਆਂ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣੇਗੀ। ਵਿੱਚ ਵਿੱਚ ਦੇਖੋ ਜਿਸ ਤਰ੍ਹਾਂ ਕਾਣੇ ਨਿਕਲ ਆਉਂਦੇ ਆ, ਥੋੜ੍ਹੇ ਜਿਹੇ ਮੈਲੇ ਨਿਕਲਦੇ, ਉਹਨਾਂ ਆਪਾਂ ਕੱਟ ਕੇ ਸਾਈਡ 'ਤੇ ਕੱਢੀ ਜਾਣੇ ਆ। ਇਸੇ ਤਰੀਕੇ ਸਾਰਿਆਂ ਨੂੰ ਕੱਟ ਲੈਣਾ। ਮਿਲਦੇ ਆਪਾਂ ਤੁਹਾਨੂੰ ਸਾਰਿਆਂ ਨੂੰ ਕੱਟਣ ਤੋਂ ਬਾਅਦ 'ਚ। ਤਾਂ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਵਾਸ਼ ਕਰਨਾ ਇਹਨਾਂ ਨੂੰ। ਆਹ ਦੇਖੋ, ਇਹਨੂੰ ਕੱਟੀ ਜਾਵਾਂਗੇ ਆਪਾਂ। ਜਾਂ ਇੱਕ ਤਰੀਕਾ ਹੋਰ ਹੈਗਾ, ਤੁਸੀਂ ਇਹਨਾਂ ਦੇ ਕੱਦੂਕਸ਼ ਕਰਕੇ ਕੋਫਤੇ ਵਗੈਰਾ ਵੀ ਬਣਾ ਸਕਦੇ ਆ। ਉਹ ਵੀ ਤੁਹਾਨੂੰ ਕਿਸੇ ਦਿਨ ਬਣਾ ਕੇ ਦਿਖਾ ਦਾਂਗੇ। ਅੱਜ ਆਪਾਂ ਸਿੰਪਲ ਸੌਖੇ ਤਰੀਕੇ ਨਾਲ ਸਬਜ਼ੀ ਬਣਾਉਣ ਲੱਗੇ ਹਾਂ। ਹਾਂਜੀ, ਭੇਅ ਆਪਣੇ ਕੱਟ ਲਏ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਟੋਕਰੀ ਦੇ ਵਿੱਚ। ਟੋਕਰੀ 'ਚ ਪਾ ਕੇ ਇਹਨਾਂ ਨੂੰ ਧੋਵਾਂਗੇ। ਇਹਨੂੰ ਧੋਨੇ ਆਪਾਂ ਹੁਣ, ਤੇ ਧੋਣਾ ਇਸ ਤਰੀਕੇ ਆ ਕਿ ਮਲ ਮਲ ਕੇ ਇਹਨੂੰ, ਇਹਦੇ ਵਿੱਚ ਮਿੱਟੀ ਨਾ ਰਹਿ ਜੇ। ਦੇਖੋ, ਛੋਟੇ ਛੋਟੇ ਪੀਸ ਆਪਾਂ ਕਰ ਲਏ ਆ। ਹਾਂਜੀ, ਹੁਣ ਆਪਣੇ ਜਿਹੜੇ ਭੇਅ ਆਪਾਂ ਭੇਆਂ ਨੂੰ ਉਬਾਲਣਾ। ਆਪਾਂ ਰੱਖ ਲਿਆ ਕੁੱਕਰ ਗੈਸ ਤੇ, ਤੇ ਥੋੜ੍ਹਾ ਜਿਹਾ ਇਹ 'ਚ ਪਾਣਾ ਸਰ੍ਹੋਂ ਦਾ ਤੇਲ ਤੇ ਪਾਣੀ ਪਾ ਕੇ ਇਹਨੂੰ ਉਬਾਲਾਂਗੇ। ਤਕਰੀਬਨ 1 ਟੇਬਲ ਸਪੂਨ ਪਾਣਾ ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ। ਜ਼ਿਆਦਾ ਯੂਜ਼ ਨਹੀਂ ਕਰਨਾ ਕਿਉਂਕਿ ਆਪਾਂ ਇਹਨੂੰ ਉਬਾਲਣਾ ਹੀ ਆ। ਹਾਂਜੀ, ਥੋੜ੍ਹੇ ਜਿਹੇ ਆਪਾਂ ਪਾਣੇ ਇਹ 'ਚ ਖੜੇ ਮਸਾਲੇ। ਅੱਧਾ ਕੁ ਟੋਟਾ ਪਾਣਾ ਆਪਾਂ ਦਾਲਚੀਨੀ ਦਾ, ਇੱਕ ਸਟਾਰ ਫੁੱਲ, ਇਹਨਾਂ ਨੂੰ ਆਪਾਂ ਰੋਸਟ ਕਰਾਂਗੇ। ਛੋਟੀ ਇਲਾਇਚੀ, ਲੌਂਗ, ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇਹ 'ਚ ਪਾ ਦਾਂਗੇ ਆਪਾਂ ਪਾਣੀ। ਪਾਣੀ ਤਕਰੀਬਨ ਆਪਾਂ 2-3 ਗਲਾਸ ਪਾ ਦਾਂਗੇ ਕਿਉਂਕਿ ਇਹਨਾਂ ਨੂੰ ਸੀਟੀਆਂ ਵਾਹਵਾ ਦਵਾਉਣੀਆਂ ਪੈਣੀਆਂ। ਪਾਣੀ ਥੋੜ੍ਹਾ ਆਪਾਂ ਜ਼ਿਆਦਾ ਪਾਵਾਂਗੇ। ਹੁਣ ਆਪਾਂ ਪਾ ਦਾਂਗੇ ਇਹ 'ਚ ਨਮਕ ਜੀ। ਪਾਣੀ ਆਪਣਾ ਗਰਮ ਹੋ ਗਿਆ। ਤਕਰੀਬਨ ਛੋਟਾ ਚਮਚ ਆਪਾਂ ਪਾਣਾ ਇੱਕ ਨਮਕ ਦਾ, ਅੱਧਾ ਚਮਚ ਪਾ ਦੇਣੀ ਇਹ 'ਚ ਪਾਈ ਹਲਦੀ। ਮਸਾਲੇ ਆਪਾਂ ਬਾਅਦ 'ਚ ਵੀ ਪਾਣੇ ਆ। ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਬੰਦ ਕਰ ਦਾਂਗੇ। ਪਹਿਲਾਂ ਆਪਣੇ ਭੇਂ ਦੇ ਵਿੱਚ ਪਾ ਕੇ ਹੁਣ ਪਾ ਦਾਂਗੇ ਆਪਣੇ ਭੇਂ ਆ ਜਿਹੜੇ ਜੋ ਆਪਾਂ ਵਾਸ਼ ਕਰ ਲਏ ਸੀ ਇਹਨਾਂ ਨੂੰ ਚੰਗੀ ਤਰ੍ਹਾਂ। ਪਾਣੀ ਜੇ ਘੱਟ ਲੱਗੇ ਤਾਂ ਤੁਸੀਂ ਵੱਧ ਪਾ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਲਵਾਵਾਂਗੇ ਸੀਟੀਆਂ। ਸੀਟੀਆਂ ਤੁਸੀਂ ਵਾਹਵਾ ਲਵਾਉਣੀਆਂ, 5 ਤੋਂ 6 ਸੀਟੀਆਂ ਲਵਾਵਾਂਗੇ। 5-6 ਸੀਟੀਆਂ ਲਵਾ ਕੇ ਵੀ ਆਪਾਂ ਚੈੱਕ ਕਰਾਂਗੇ ਇਹਨਾਂ ਨੂੰ, ਅਗਰ ਕੋਈ ਕਸਰ ਹੋਈ ਤਾਂ ਦੁਬਾਰਾ ਫੇਰ ਲਵਾਵਾਂਗੇ ਸੀਟੀਆਂ।
ਹਾਂਜੀ, ਜਿੰਨੀ ਦੇਰ ਆਪਣੀਆਂ ਸੀਟੀਆਂ ਆਉਂਦੀਆਂ ਉਨੀ ਦੇਰ 'ਚ ਆਪਾਂ ਆਪਣਾ ਅਦਰਕ ਅਤੇ ਪਿਆਜ਼ ਜਿਹੜੇ ਇਹਨਾਂ ਨੂੰ ਕੱਟ ਲਾਂਗੇ। ਲਸਣ ਆਪਾਂ ਨਹੀਂ ਪਾਉਣਾ ਕਿਉਂਕਿ ਗਰਮੀ ਆ, ਇਸ ਕਰਕੇ ਇਕੱਲਾ ਅਦਰਕ ਪਾਵਾਂਗੇ। 1 ਇੰਚ ਦਾ ਟੁਕੜਾ ਆਪਾਂ ਅਦਰਕ ਦਾ ਲਿਆ, ਇਹਨੂੰ ਛਿੱਲ ਲਾਂਗੇ ਅਤੇ ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂ। ਅਤੇ ਪਿਆਜ਼ਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟਾਂਗੇ। ਪਿਆਜ਼ਾਂ ਨੂੰ ਜਾਂ ਤਾਂ ਤੁਸੀਂ ਗ੍ਰਾਈਂਡ ਕਰ ਸਕਦੇ ਆ ਤਾਂ ਜਾਂ ਤੁਸੀਂ ਪਿਆਜ਼ਾਂ ਨੂੰ ਬਰੀਕ ਬਰੀਕ ਕਰ ਸਕਦੇ ਆ। ਆਪਾਂ ਕੱਟਾਂਗੇ। ਤਾਂ ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਅਦਰਕ ਦਾ ਜਿਹੜਾ 1 ਇੰਚ ਦਾ ਟੁਕੜਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ ਉਸੇ ਪਲੇਟ ਦੇ ਵਿੱਚ। ਉੱਧਰ ਆਪਣੀਆਂ ਸੀਟੀਆਂ ਵੀ ਆਈ ਜਾਣਗੀਆਂ। 4-5 ਆਪਾਂ ਸੀਟੀਆਂ ਲਵਾ ਕੇ ਉਹਨੂੰ ਆਪਾਂ ਚੈੱਕ ਕਰ ਲਾਂਗੇ। ਅਗਰ ਤਾਂ ਆਪਣੇ ਜਿਹੜੇ ਭੇਅ ਆ ਉਹ ਗਲ ਗਏ ਹੋਏ ਤਾਂ ਠੀਕ ਆ, ਨਹੀਂ ਤਾਂ ਫਿਰ ਹੋਰ ਆਪਾਂ ਸੀਟੀਆਂ ਲਵਾਵਾਂਗੇ। ਅਗਰ ਦੇਖ ਲਾਂਗੇ ਜੇ ਪਾਣੀ ਪਾਉਣ ਦੀ ਵੀ ਲੋੜ ਹੋਈ ਤਾਂ ਪਾਣੀ ਹੋਰ ਪਾਵਾਂਗੇ ਵਿੱਚ। ਹਾਂਜੀ, 6-7 ਸੀਟੀਆਂ ਆ ਗਈਆਂ, ਹੁਣ ਆਪਾਂ ਖੋਲ੍ਹ ਲੈਂਦੇ ਹਾਂ। ਉੱਧਰ ਆਪਾਂ ਪਿਆਜ਼ਾਂ ਨੂੰ ਵੀ ਆਪਣਾ ਜਿਹੜਾ ਮਸਾਲਾ ਉਹਨੂੰ ਕੱਟ ਕੇ ਉਹਨਾਂ ਨੂੰ ਆਪਾਂ ਰੱਖਦਾ ਹੁਣ ਨੁੱਚੜਨ ਦੇ ਲਈ। ਹੁਣ ਆਪਾਂ ਚੈੱਕ ਕਰ ਲਾਂਗੇ। ਹਜੇ ਦੇਖੋ ਹਾਰਡ ਆ ਇਹ, ਹੁਣ ਆਪਾਂ ਹਜੇ ਹੋਰ ਉਬਾਲਾਂਗੇ, ਥੋੜ੍ਹੀ ਕਸਰ ਹੈਗੀ ਆ। ਟੋਟਲ ਆਪਾਂ 6 ਸੀਟੀਆਂ ਲਵਾਈਆਂ ਸੀ, ਇਹਨੂੰ 4 ਸੀਟੀਆਂ ਹੋਰ ਲਵਾਵਾਂਗੇ, 10 ਸੀਟੀਆਂ ਹੋ ਜਾਣਗੀਆਂ ਆਪਣੀਆਂ। ਤਾਂ ਪਾਣੀ ਆਪਣਾ ਬਹੁਤ ਆ ਹਜੇ, ਤੇ ਆਪਾਂ ਪਾਣੀ ਨਹੀਂ ਹੋਰ ਪਾਉਣਾ। ਇਹਨੂੰ ਫਿਰ ਬੰਦ ਕਰ ਦਾਂਗੇ ਕੁੱਕਰ ਨੂੰ। ਹਾਂਜੀ, ਤਕਰੀਬਨ ਆਪਾਂ 10 ਸੀਟੀਆਂ ਲਵਾਤੀਆਂ ਭਿਆਂ ਨੂੰ ਤੇ ਆਪਣੇ ਜਿਹੜੇ ਭੇਅ ਆ ਉਹ ਚੰਗੀ ਤਰ੍ਹਾਂ ਨਰਮ ਹੋ ਗਏ ਆ। ਤਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਆਪਾਂ। ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਲਈ ਆ ਲੋਹੇ ਦੀ ਕੜਾਹੀ। ਕੜਾਹੀ ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਆ। ਇਹ 'ਚ ਪਾਣਾ ਤਕਰੀਬਨ 2 ਕੁ ਚਮਚ ਆਪਾਂ ਪਾਣੇ ਇਹ 'ਚ ਸਰ੍ਹੋਂ ਦੇ ਤੇਲ ਦੇ। ਆਪਾਂ ਲਾਵਾਂਗੇ ਤੜਕਾ। ਪਿਆਜ਼ ਆਪਾਂ ਆਪਣੇ ਕੱਟ ਲਏ ਸੀਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਣਾ ਆਪਾਂ ਜੀਰਾ, 1 ਚਮਚ ਤਕਰੀਬਨ ਆਪਾਂ ਜੀਰਾ ਪਾ ਦਾਂਗੇ। ਜੀਰੇ ਨੂੰ ਚਟਕਣ ਦੇਵਾਂਗੇ। ਫਿਰ ਆਪਾਂ ਪਾ ਦੇਣਾ ਜਿਹੜਾ ਆਪਣਾ ਬਰੀਕ ਕੱਟਿਆ ਹੋਇਆ ਅਦਰਕ ਆ, ਉਹ ਪਾਵਾਂਗੇ। ਇਹਨੂੰ ਵੀ ਹਲਕਾ ਜਿਹਾ ਬਰਾਊਨ ਹੋਣ ਦੇਵਾਂਗੇ। ਆਪਾਂ ਪਾ ਦੇਣੇ ਜੀ ਇਹ 'ਚ ਪਿਆਜ਼। ਤੇਲ ਆਪਣਾ ਜ਼ਿਆਦਾ ਗਰਮ ਹੋ ਗਿਆ। ਪਿਆਜ਼ ਆਪਾਂ ਪਾਤੇ ਜੀ, ਇਹਨਾਂ ਨੂੰ ਹਲਕੇ ਹਲਕੇ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ। ਤੇ ਜਿੰਨੀ ਦੇਰ 'ਚ ਆਪਣੇ ਪਿਆਜ਼ ਬਰਾਊਨ ਹੁੰਦੇ ਆ ਤੇ ਆਪਾਂ ਜਿਹੜੇ ਚਾਰ ਲੈਣੇ ਟਮਾਟਰ, ਤੇ ਟਮਾਟਰਾਂ ਨੂੰ ਆਪਾਂ ਗ੍ਰਾਈਂਡ ਕਰਨਾ, ਪਿਊਰੀ ਬਣਾ ਲੈਣੀ ਆ ਟਮਾਟਰਾਂ ਦੀ।
ਬੜੇ ਹੀ ਸਲੋ ਜਿਹੇ ਸੇਕੇ ਤੇ ਆਪਾਂ ਇਹਨੂੰ ਪਿਆਜ਼ਾਂ ਨੂੰ ਭੁੰਨੀ ਜਾਣਾ ਤਾਂ ਕਿ ਇਹ ਥੱਲੇ ਵੀ ਨਾ ਲੱਗਣ, ਮੱਚਣ ਨਾ, ਪਿਆਜ਼ ਕਾਲੇ ਨਾ ਹੋਣ ਤੇ ਹਲਕੇ ਹਲਕੇ ਨਰਮ ਹੁੰਦੇ ਹੁੰਦੇ ਜਾਣ ਤੇ ਆਪਣੇ ਜਿਹੜੇ ਪਿਆਜ਼ ਆ ਇਹ ਗੋਲਡਨ ਬਰਾਊਨ ਜਿਹੇ ਹੋ ਜਾਣ। ਤੇ ਆਪਾਂ ਹੁਣ ਟਮਾਟਰਾਂ ਨੂੰ ਨਾਲ ਹੀ ਗ੍ਰਾਈਂਡ ਕਰ ਲਈਏ। ਇਹ ਦੇਖੋ, ਟਮਾਟਰਾਂ ਦੀ ਪਿਊਰੀ ਆਪਾਂ ਬਣਾ ਲਈ ਆ। ਇਹਨੂੰ ਆਪਾਂ ਪਾਣਾ ਬਾਅਦ ਚ, ਇਹਨੂੰ ਢੱਕ ਕੇ ਰੱਖ ਦਾਂਗੇ ਸਾਈਡ ਤੇ। ਤੇ ਵੇਟ ਕਰਾਂਗੇ ਆਪਾਂ ਪਹਿਲਾਂ ਜਿੰਨੀ ਦੇਰ ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ, ਫਿਰ ਆਪਾਂ ਇਹ 'ਚ ਮਸਾਲੇ ਪਾਣੇ ਸ਼ੁਰੂ ਕਰਾਂਗੇ। ਅੱਧਾ ਚਮਚ ਪਾਣਾ ਆਪਾਂ ਇਹ 'ਚ ਨਮਕ। ਨਮਕ ਤੁਸੀਂ ਵੱਧ ਘੱਟ ਪਾ ਸਕਦੇ ਆ, ਪਹਿਲਾਂ ਘੱਟ ਪਾ ਲਓ, ਬਾਅਦ 'ਚ ਪਾ ਸਕਦੇ ਹੋ। ਤਕਰੀਬਨ ਅੱਧਾ ਚਮਚ ਪਾਣਾ ਆਪਾਂ ਲਾਲ ਮਿਰਚ, ਅੱਧਾ ਚਮਚ ਹੀ ਪਾਣਾ ਆਪਾਂ ਕਾਲੀ ਮਿਰਚ, ਤਕਰੀਬਨ 1 ਚਮਚ ਪਾਣਾ ਆਪਾਂ ਇਹ 'ਚ ਗਰਮ ਮਸਾਲਾ। ਗਰਮ ਮਸਾਲੇ ਦੇ ਵਿੱਚ ਧਨੀਆ ਵਗੈਰਾ ਹੈਗਾ। ਹੁਣ ਆਪਾਂ ਕਰਾਂਗੇ ਮਿਕਸ ਤੇ ਪਾਣੀ ਦਾ ਲਾਵਾਂਗੇ ਛਿੱਟਾ ਇਹਨੂੰ। ਪਾਣੀ ਆਪਾਂ ਉਹੀ ਪਾ ਸਕਦੇ ਹਾਂ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਸੀਗਾ। ਇਹਦੇ ਵਿੱਚੋਂ ਇੱਕ ਯਾਦ ਰੱਖਣਾ, ਖੜੇ ਮਸਾਲੇ ਨਾ ਵਿੱਚ ਆਉਣ, ਕਿਉਂਕਿ ਜਿਹੜੇ ਖੜੇ ਮਸਾਲੇ ਆ ਅਗਰ ਇਹ ਸਬਜ਼ੀ ਦੇ ਵਿੱਚ ਦੁਬਾਰਾ ਪੱਕਣਗੇ ਤਾਂ ਕੜੱਤਣ ਵਿੱਚ ਆ ਜਾਣਗੇ। ਇਸ ਕਰਕੇ ਉਹਨਾਂ ਦਾ ਜਿਹੜਾ ਅਸਰ ਆਪਾਂ ਪਹਿਲਾਂ ਹੀ ਕੱਢ ਲਿਆ ਉਹਨਾਂ ਦਾ, ਤਾਂ ਉਹਨਾਂ ਨੂੰ ਆਪਾਂ ਬਾਹਰ ਕੱਢ ਦੇਣਾ ਹੁਣ। ਨਾਲੇ ਜੇ ਮੂੰਹ 'ਚ ਆਉਣਗੇ ਤਾਂ ਫਿਰ ਉਹ ਕੜਵਾ ਟੇਸਟ ਦੇਣਗੇ। ਫਲੇਮ ਨੂੰ ਕਰ ਦਾਂਗੇ ਤੇਜ਼। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ, ਸਾਰਾ ਪਾਣੀ ਨਹੀਂ ਪਾਣਾ। ਵਾਰ-ਵਾਰ ਕਹਿ ਰਿਹਾ, ਅਗਰ ਤੁਸੀਂ ਸਾਰਾ ਪਾਣੀ ਉਹੀ ਪਾਤਾ ਜਿਹੜਾ ਆਪਾਂ ਭੇਂ ਦੇ ਵਿੱਚ ਪਾਇਆ ਸੀਗਾ ਤਾਂ ਇਹਦੇ 'ਚ ਨਮਕ ਬਹੁਤ ਜ਼ਿਆਦਾ ਹੋ ਜਾਊਗਾ, ਕਿਉਂਕਿ ਆਪਾਂ ਨਮਕ ਫਿਰ ਪਾਤਾ ਇਹਦੇ ਵਿੱਚ। ਇਸ ਕਰਕੇ ਥੋੜ੍ਹਾ ਹੀ ਆਪਾਂ ਪਾਣੀ ਵਰਤਣਾ ਤਾਂ ਕਿ ਜਿਹੜਾ ਇਹਦੇ ਵਿੱਚ ਖੜੇ ਮਸਾਲਿਆਂ ਦਾ ਟੇਸਟ ਆ ਉਹ ਇਹਦੇ 'ਚ ਰਵੇ। ਹੁਣ ਆਪਾਂ ਇਹਦੇ 'ਚ ਪਾ ਦੇਣਾ ਜਿਹੜਾ ਆਪਣਾ ਟਮਾਟੋ ਪਿਊਰੀ ਆ, ਆਪਾਂ ਚਾਰਾਂ ਟਮਾਟਰਾਂ ਦੀ ਬਣਾਈ ਸੀਗੀ, ਤੇ ਇਹਨੂੰ ਪੱਕਣ ਦੇਵਾਂਗੇ। ਹੁਣ ਹਲਕਾ ਜਿਹਾ ਪਾਣੀ ਪਾਉਣਾ। ਹਾਂਜੀ, ਦੇਖੋ ਟਮਾਟੋ ਪਿਊਰੀ ਆਪਾਂ ਪਾਤੀ ਸੀਗੀ। ਮਸਾਲਾ ਜਿਹੜਾ ਆਪਣਾ ਸਾਰਾ ਪਾਇਆ ਉਹ ਪੱਕਦਾ ਪਿਆ। ਅਗਰ ਤੁਹਾਨੂੰ ਲੱਗੇ ਵੀ ਤੁਹਾਡਾ ਮਸਾਲਾ ਥੱਲੇ ਲੱਗਦਾ, ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਇਹ 'ਚ ਪਾ ਸਕਦੇ ਆ। ਤਾਂ ਦੇਖੋ ਪੂਰਾ ਲਾਲੀ 'ਚ ਆਪਣਾ ਜਿਹੜਾ ਮਸਾਲਾ ਉਹ ਕਲਰ ਫੜ ਗਿਆ। ਤਕਰੀਬਨ 5 ਮਿੰਟ ਹੋ ਗਏ ਇਹਨੂੰ ਪੱਕਦੇ ਨੂੰ। ਤੇ ਇਹਦੇ 'ਚ ਆਪਾਂ ਪਾਣੀ ਪਾ ਕੇ ਹੋਰ 2 ਮਿੰਟ ਘੱਟੋ ਘੱਟ ਇਹਨੂੰ ਪਕਾਵਾਂਗੇ। ਫਿਰ ਆਪਾਂ ਇਹਦੇ ਜਿਹੜੇ ਆਪਣੇ ਭੇਅ ਆ, ਉਹਨਾਂ ਨੂੰ ਆਪਾਂ ਪਾਣੀ ਨੇ ਨਿਚੋੜ ਲਿਆ ਉਹਨਾਂ ਚੋਂ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਇਹ 'ਚ ਤਾਂ ਕਿ ਚੰਗੀ ਤਰ੍ਹਾਂ ਮਸਾਲਾ ਪੱਕ ਜੇ। ਇਸ ਸਟੇਜ 'ਤੇ ਤੁਸੀਂ ਨਮਕ ਮਿਰਚ ਚੈੱਕ ਕਰ ਸਕਦੇ, ਜੇ ਘੱਟ ਵੱਧ ਲੱਗੇ ਤਾਂ ਤੁਸੀਂ ਕਰ ਸਕਦੇ। ਇਹਨੂੰ ਚੰਗੀ ਤਰ੍ਹਾਂ ਪਕਾਈ ਜਾਣਾ ਤਾਂ ਕਿ ਜਿਹੜਾ ਟਮਾਟਰਾਂ ਦਾ ਕੱਚਾਪਨ ਨਾ ਆਵੇ। ਅਜੇ ਥੋੜ੍ਹਾ ਜਿਹਾ ਕੱਚਾਪਨ ਟੇਸਟ ਆਉਂਦਾ ਟਮਾਟਰਾਂ ਦਾ। ਤੇ ਇਹਨੂੰ ਆਪਾਂ ਪਕਾਈ ਜਾਵਾਂਗੇ ਚੰਗੀ ਤਰ੍ਹਾਂ, ਨਾਲ ਨਾਲ ਹਿਲਾਈ ਜਾਣਾ ਤਾਂ ਕਿ ਇੱਕ ਸਾਰ ਆਪਣਾ ਜਿਹੜਾ ਸਾਰਾ ਮਸਾਲਾ ਪੱਕ ਜੇ। ਹਾਂਜੀ, ਹੁਣ ਆਪਾਂ ਪਾ ਦੇਣਾ ਇਹਦੇ ਵਿੱਚ ਜੀ ਜਿਹੜੇ ਆਪਣੇ ਬੋਇਲ ਕੀਤੇ ਹੋਏ ਭੇਅ ਆ। ਆ ਦੇਖੋ, ਤਰੀ ਨੂੰ ਆਪਾਂ ਫਿਰ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਿਆ ਸੀ ਤਾਂ ਕਿ ਜੇ ਪਾਣੀ ਪਾਵਾਂਗੇ ਤਾਂ ਫਿਰ ਥਿੱਕ ਹੋ ਜੂਗੀ। ਪਾਣੀ ਪਾਤਾ ਇਹ 'ਚ, ਦੁਬਾਰਾ ਫਿਰ ਥਿੱਕ ਹੋ ਜਾਣੀ ਇਹ। ਹੁਣ ਆਪਣੇ ਜਿਹੜੇ ਡਰੇਨ ਕੀਤੇ ਹੋਏ ਆ ਭੇਅ, ਇਹਨਾਂ ਸਾਰਿਆਂ ਨੂੰ ਪਾ ਦੇਣਾ। ਅਗਰ ਤੁਹਾਨੂੰ ਲੋੜ ਲੱਗੇ ਤਾਂ ਦੇਖੋ, ਜਿਸ ਤਰ੍ਹਾਂ ਮੋਟੇ ਮਸਾਲੇ ਵਿੱਚ ਆਪਾਂ ਕੱਢ ਦੇਣੇ ਆ, ਨਹੀਂ ਤੇ ਕੜੱਤਣ ਦੇਣਗੇ। ਅਗਰ ਤੁਹਾਨੂੰ ਲੱਗੇ ਵੀ ਤੁਸੀਂ ਥੋੜ੍ਹੀ ਤਰੀ ਬਣਾਉਣੀ ਆ ਤਾਂ ਤੁਸੀਂ ਇਹ 'ਚ ਪਾਣੀ ਪਾ ਸਕਦੇ, ਵੈਸੇ ਗ੍ਰੇਵੀ ਵਾਲੇ ਬਹੁਤ ਵਧੀਆ ਲੱਗਦੇ ਆ। ਤਾਂ ਇਹਨਾਂ ਨੂੰ ਆਪਾਂ ਰਿੱਝਣ ਦੇਵਾਂਗੇ ਹੁਣ 5 ਮਿੰਟ ਲਈ, ਢੱਕ ਕੇ ਇਹਨਾਂ ਨੂੰ ਪਕਾਉਣਾ ਰੱਖ ਦਾਂਗੇ। ਉਸੇ ਪਲੇਟ ਨਾਲ ਆਪਾਂ ਢੱਕ ਦੇਣਾ ਇਹਨੂੰ। ਫਲੇਮ ਨੂੰ ਕਰ ਦਾਂਗੇ ਘੱਟ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਕੱਢਾਂਗੇ ਕਿਸੇ ਪਲੇਟ ਦੇ ਵਿੱਚ ਜਾਂ ਬਾਊਲ ਦੇ ਵਿੱਚ ਕੱਢਦੇ ਹਾਂ ਆਪਾਂ ਇਹਨੂੰ। ਹਿਲਾਵਾਂਗੇ ਸਬਜ਼ੀ ਆਪਣੇ ਨੂੰ। ਸਬਜ਼ੀ ਆਲਮੋਸਟ ਆਪਣੀ ਪੱਕ ਗਈ ਹੈ ਚੰਗੀ ਤਰ੍ਹਾਂ, ਬਹੁਤ ਹੀ ਵਧੀਆ ਸਬਜ਼ੀ ਬਣੀ ਆ। ਇਹਨੂੰ ਆਪਾਂ ਹੁਣ ਗੈਸ ਨੂੰ ਕਰ ਦਾਂਗੇ ਬੰਦ ਤੇ ਨਮਕ ਮਿਰਚ ਆਪਾਂ ਹੁਣੇ ਚੈੱਕ ਕਰ ਲਾਂਗੇ, ਜੇ ਲੋੜ ਪਈ ਤਾਂ ਪਾ ਦਾਂਗੇ। ਥੋੜ੍ਹਾ ਜਿਹਾ ਨਮਕ ਘੱਟ ਆ, ਆਪਾਂ ਨਮਕ ਪਾਵਾਂਗੇ ਇਹ 'ਚ। ਬਿਲਕੁਲ ਮਾਮੂਲੀ ਜਿਹਾ, ਜ਼ਿਆਦਾ ਵੀ ਨਹੀਂ। ਨਮਕ ਨੂੰ ਕਰ ਦਾਂਗੇ ਮਿਕਸ ਤੇ ਸਬਜ਼ੀ ਨੂੰ ਆਪਾਂ ਕਰ ਦੇਣਾ ਬੰਦ। ਆਪਾਂ ਬਾਉਲ ਦੇ ਵਿੱਚ ਕੱਢਾਂਗੇ ਸਬਜ਼ੀ ਨੂੰ। ਲਓ ਜੀ, ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਦੇਖੋ ਜੀ।